ਅ, ਸਾਡਾ ਕੱਲ ਦੁਪਹਿਰੇ ਨਾਲ ਮੀਟਿੰਗ 'ਚ ਇੱਕ ਸਹਿਮਤੀ ਸਮਝੌਤਾ ਹੋਇਆ ਸੀ ਕਿ ਠੀਕ ਆ, ਇਹ ਛੁੱਟੀ ਕਰ ਦੇਣਗੇ ਕਿ ਠੀਕ ਆ, ਜੋ ਐਡਮਿਨ ਬਲੋਕ ਆ, ਜੋ ਪੇਪਰ ਉਹ ਨਹੀਂ ਹੋਊਗਾ ਤੇ ਜੋ ਵੀ ਬਾਕੀ ਲਾਇਬ੍ਰੇਰੀ ਆ, ਕੰਟੀਨਾਂ ਵਗੈਰਾ ਸਭ ਕੁਝ ਬੰਦ ਰਹੂਗਾ, ਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਨਫਰੰਟੇਸ਼ਨ ਹੋਵੇ। ਸਾਡਾ ਵੀ ਇਹ ਸੀਗਾ ਕਿ ਠੀਕ ਹੈ, ਕਨਫਰੰਟੇਸ਼ਨ ਦਾ ਤਾਂ ਸਾਡਾ ਵੀ ਇਰਾਦਾ ਨਹੀਂ ਕੋਈ ਵੀ। ਇਹਨਾਂ ਨੇ ਪਹਿਲਾਂ ਉਲਟਾ ਨੋਟਿਸ ਨੋਟਿਸ ਕੱਢ ਕੇ ਮਾਹੌਲ ਬਣਾਇਆ ਸੀ ਕਿ ਜੋ ਮਰਜ਼ੀ ਹੋ ਜਾਏ ਅਸੀਂ ਖੁੱਲ੍ਹੇ ਰੱਖਾਂਗੇ। ਤਾਂ ਜਦੋਂ ਇਹ ਪਿੱਛੇ ਹਟੇ ਨੇ ਤਾਂ ਉਦੋਂ ਬਾਅਦ 'ਚੋਂ ਸਾਡੀ ਇਸ ਗੱਲ ਤੇ ਕਿ ਪੇਪਰ ਕੈਂਸਲ ਕਰਿਆ ਜਾਵੇ। ਇਹਨਾਂ ਨੇ ਉਸ ਟਾਈਮ ਤੇ ਮੰਨਿਆ ਸੀਗਾ ਕਿ ਪੇਪਰ ਕੈਂਸਲ ਹੋਊਗਾ, ਪਰ ਜਦੋਂ ਸ਼ਾਮ ਨੂੰ ਇੱਕ ਨੋਟਿਸ ਆਉਂਦਾ ਕਿ ਜਿਹੜਾ ਇੱਥੇ ਬੱਚਿਆਂ ਦਾ ਪੇਪਰ ਸੀਗਾ ਉਹ ਮੂਵ ਕਰਕੇ ਡੀਏਵੀ ਚਲਾ ਗਿਆ। ਇਹਨੂੰ ਲੈ ਕੇ ਸਾਡਾ ਸੀਗਾ ਕਿ ਮਤਲਬ ਜੋ ਤੈਅ ਹੋਇਆ ਬੇਸਿਕਲੀ ਉਹ ਕੈਂਸਲ ਕਰਨ ਦਾ ਹੋਇਆ ਸੀ, ਮਤਲਬ ਕੋਈ ਸ਼ਿਫਟਿੰਗ ਸ਼ਿਫਟਿੰਗ ਵਾਲੀ ਗੱਲ ਤੈਅ ਨਹੀਂ ਸੀ ਹੋਈ। ਤਾਂ ਉਹ 'ਚ ਕਹਿ ਰਹੇ ਸੀ ਕਿ ਇੱਕ ਸੌ ਚੌਵੀ ਬੱਚੇ ਹੀ ਨੇ, ਕਰ ਲੈਣ ਦੋ ਟਾਈਪ। ਤਾਂ ਉਹ ਸੀਗਾ ਕਿ ਯਾਰ ਇਹੋ ਜਿਹੀ ਕਨਫਿਊਜ਼ਨ ਕਰਕੇ ਕਿਸੇ ਬੱਚੇ ਦਾ ਭਵਿੱਖ ਨਹੀਂ ਖਰਾਬ ਕਰਿਆ ਜਾਊਗਾ, ਕਿ ਜਿਹੜੇ ਬੱਚੇ ਮਤਲਬ ਇੱਥੇ ਦੇਣ ਆ ਰਹੇ ਸੀ ਪੇਪਰ ਉਹ ਕੈਂਸਲ ਹੋਊਗਾ, ਕੋਈ ਸ਼- ਮਤਲਬ ਉਹਨਾਂ ਸੈਂਟਰ ਸ਼ਿਫਟਿੰਗ ਨਹੀਂ, ਕੁਛ ਨਹੀਂ। ਉਸ ਗੱਲ ਨੂੰ ਲੈ ਕੇ ਰਾਤ ਗੇਟ ਬੰਦ ਕਰਿਆ ਸੀਗਾ ਤੇ ਉਦੋਂ ਮੁੜ ਕੇ ਇਹਨਾਂ ਨੇ ਨੋਟਿਸ ਜਾਰੀ ਕਰਤਾ ਸੀ ਕਿ ਉਹ ਸਾਰੇ ਪੇਪਰ ਕੈਂਸਲ ਨੇ ਤੇ ਅੱਜ ਯੂਨੀਵਰਸਿਟੀ ਬੰਦ ਆ ਜੀ ਤੇ ਬੰਦ ਰਹੂਗੀ।
ਕਿਉਂਕਿ ਅੱਜ ਥੋੜੀ ਤਸਵੀਰ ਬਦਲੀ ਹੋਈ ਹੈ। ਪਿਛਲੀ ਵਾਰੀ ਤਾਂ ਬਾਹਰ ਹੀ ਇਹਨਾਂ ਨੇ ਕਿਲਾਬੰਦੀ ਕੀਤੀ ਹੋਈ ਸੀ, ਅੱਜ ਤਾਂ ਅਸੀਂ ਵੀ ਜਦੋਂ ਅੰਦਰ ਆਏ ਗੱਡੀ ਆਰਾਮ ਨਾਲ ਆ ਰਹੀ ਸੀ।
ਨਹੀਂ, ਫਰਕ ਹੈ ਨਾ ਜੀ, ਪਿਛਲੀ ਵਾਰੀ ਇਹ ਬੰਦ ਕਰ ਰਹੇ ਸੀ, ਅਸੀਂ ਖੋਲ ਰਹੇ ਸੀ। ਇਸ ਵਾਰੀ ਅਸੀਂ ਬੰਦ ਕਰੀ ਹੋਈ ਆ, ਇਹ ਤਾਂ ਬਸ ਨਾਲ ਦੇਖਣ ਨੂੰ ਹੀ ਨਹੀਂ ਸਾਰੇ। ਇਹ 'ਚ ਫਰਕ ਹੈ ਨਾ। ਬੰਦ ਪਿਛਲੀ ਵਾਰੀ ਬੰਦ ਦੀ ਕਾਲ ਨਹੀਂ, ਪਿਛਲੀ ਵਾਰ ਤਾਂ ਇਕੱਠ ਦੀ ਕਾਲ ਸੀਗੀ, ਪਿਛਲੀ ਵਾਰ ਤਾਂ ਇਕੱਠ ਨੂੰ ਰੋਕ ਰਹੇ ਸੀ। ਇਸ ਵਾਰੀ ਤਾਂ ਅਸੀਂ ਬੰਦ ਦੀ ਕਾਲ ਸਾਡੀ ਹੈਗੀ ਆ ਤੇ ਯੂਨੀਵਰਸਿਟੀ ਬੰਦ ਆ। ਸਾਡਾ ਇਹੀ ਸੀਗਾ ਕਿ ਕੋਈ ਪ੍ਰਸ਼ਾਸਨਿਕ ਗਤੀਵਿਧੀ ਨਹੀਂ ਹੋਊਗੀ।
ਨਹੀਂ, ਅੱਜ ਫਿਰ ਮਤਲਬ ਜਥੇਬੰਦੀਆਂ ਵਗੈਰਾ ਨਹੀਂ ਇੱਥੇ ਪੁੱਜਣਗੇ?
ਨਹੀਂ, ਦੇਖੋ, ਉਵੇਂ ਤਾਂ ਸਭ ਦੇ ਰਿਪਰੈਜ਼ੈਂਟੇਸ਼ਨ ਤਾਂ ਸਭ ਦੀ ਆਊਗੀ ਜੀ, ਉਹ ਤਾਂ ਆਏ ਰਹੀ ਆ। ਤੇ ਇੱਕ ਹੁੰਦਾ ਕਿ ਜਿਹੜਾ ਮਤਲਬ ਆਪਣੇ ਦਲ ਬਲ ਨਾਲ ਆਉਣਾ, ਉਹ ਸਾਡਾ ਉਹਨਾਂ ਨੂੰ ਕੱਲ ਜੋ ਸ਼ਾਮੀ ਜੋ ਸੁਨੇਹੇ ਉਹਨਾਂ ਨੂੰ ਲੱਗੇ ਨੇ, ਖਾਸ ਤੌਰ ਤੇ ਸਭ ਤੋਂ ਵੱਧ ਜਿਹੜੇ ਇੱਥੋਂ ਸਾਡੇ ਆਲੇ ਦੁਆਲੇ ਵਾਲੇ ਪਿੰਡਾਂ ਤੋਂ ਆਉਂਦੇ ਨੇ, ਉਹਨਾਂ ਨੂੰ ਸੁਨੇਹੇ ਨੇ ਕਿ ਠੀਕ ਆ, ਆਰਾਮ ਨਾਲ, ਕੋਈ ਮਤਲਬ ਕਾਹਲੀ ਨਹੀਂ, ਕੋਈ ਸਰਦਰਦੀ ਨਹੀਂ, ਆਰਾਮ ਨਾਲ ਆਪਦੇ ਜਿਵੇਂ ਆਉਣਾ ਹੋਇਆ।
ਰਮਨ ਜੀ, ਹੁਣ ਕਾਫੀ ਦਿਨ ਹੋ ਚੁੱਕੇ ਹੈ, ਕਿਉਂਕਿ ਦੇਖੋ ਨੋਟੀਫਿਕੇਸ਼ਨ ਵਾਪਸ ਦਿੱਤਾ, ਪਰ ਚੋਣਾਂ ਦੀ ਅਸੀਂ ਮੰਗ ਕਰਦੇ ਪਏ ਹਾਂ। ਕੀ ਲੱਗ ਕੀ ਰਿਹਾ ਕਿ ਹਜੇ ਤੱਕ, ਕਿਉਂਕਿ ਜਦੋਂ ਲਾਸਟ ਤੁਹਾਡੀ ਮੀਟਿੰਗ ਹੋ ਰਹੀ ਸੀ ਉਦੋਂ ਵੀਸੀ ਕਹਿੰਦੇ ਸੀ ਮੈਂ ਉੱਪਰ ਗੱਲ ਕਰੂੰਗੀ, ਉਸ ਤੋਂ ਬਾਅਦ ਦੱਸੂਗੀ, ਪਰ ਉਹ- ਉਹਨੂੰ ਵੀ ਮੈਨੂੰ ਲੱਗਦਾ ਕਾਫੀ ਦਿਨ ਹੋ ਚੁੱਕੇ ਹੋਏ ਆ ਚੱਲਦੇ।
ਹਾਂਜੀ, ਮਤਲਬ ਪੰਦਰਾਂ ਦਿਨ ਤਾਂ ਉਹਨਾਂ ਨੂੰ ਬੋਲਦਿਆਂ ਨੂੰ ਹੋ ਗਏ ਕਿ ਦੋ ਦਿਨ ਤਿੰਨ ਦਿਨ ਕਰਦਿਆਂ ਨੂੰ, ਤੇ ਉਹਨਾਂ ਨੂੰ ਹਲੇ ਵੀ ਕੁਝ ਨਹੀਂ ਪਤਾ। ਉਹ ਤਾਂ ਮਤਲਬ ਜੋ ਕੱਲ ਮੀਟਿੰਗ 'ਚ ਰਜਿਸਟਰਾਰ ਦੇ ਸ਼ਬਦ ਸੀ ਕਿ ਯਾਰ ਸਾਨੂੰ ਨਹੀਂ ਪਤਾ ਕੁਝ ਵੀ ਕਿ ਅਸੀਂ ਆਹ ਗੱਲ ਹੋਈ ਆ, ਸਾਨੂੰ ਉਦੋਂ ਬਾਅਦ ਉਹ ਕੀ ਕਰ ਰਹੇ ਨੇ ਕੀ ਨਹੀਂ ਕਰ ਰਹੇ ਸਾਨੂੰ ਪਤਾ ਹੀ ਨਹੀਂ ਹੈਗਾ। ਤਾਂ ਜੋ ਦਿਖ ਰਿਹਾ ਉਹ ਤਾਂ ਇਹ ਦੇਖੋ ਕੇਂਦਰ ਸਰਕਾਰ ਇਹ ਆ ਕਿ ਮੱਠਾ ਪਾ ਕੇ ਜਾਂ ਤਾਂ ਖਿੰਡ ਜੇ, ਜਾਂ ਮਤਲਬ ਘੱਟੋ ਘੱਟ ਲੋਕਾਂ ਨੂੰ ਨਾ ਕੋਈ ਜਿੱਤ ਦਾ ਅਹਿਸਾਸ ਨਹੀਂ ਹੋਣ ਦੇਣਾ, ਘੱਟੋ ਘੱਟ ਸਟੂਡੈਂਟਸ ਨੂੰ ਤੇ ਪੰਜਾਬੀਆਂ ਨੂੰ ਫੀਲ ਨਾ ਹੋਵੇ ਕਿ ਅਸੀਂ ਕੇਂਦਰ ਸਰਕਾਰ ਫੇਰ ਝੁਕਾ ਲਈ। ਤਾਂ ਬੇਸਿਕਲੀ ਉਹ ਇਹ ਚੀਜ਼ ਤੋੜਨੀ ਚਾਹੁੰਦੇ ਨੇ। ਕੋਈ ਨਹੀਂ, ਚਲੋ ਮਤਲਬ ਪੰਜਾਬ ਨੂੰ ਆਪਦੇ ਮਤਲਬ ਜਜ਼ਬੇ ਤੇ ਪੂਰਾ ਯਕੀਨ ਆ। ਤੇ ਅਗਲੀ ਅੱਜ ਪੀਸੀ ਹੋਊਗੀ ਜੋ ਚਲਾਨ ਹੋ ਜੂ।
ਅਗਲੀ ਰੂਪਰੇਖਾ ਤੈਅ ਕਰ ਲਈ ਹੋਈ ਹਜੇ ਕਿ ਨਹੀਂ?